ਅੱਜ ਤੁਹਾਡੇ ਨਾਲ ਉਸ ਬੁਖਾਰ ਦੀ ਗੱਲ ਕਰਨ ਵਾਲੇ ਹਾਂ ਜਿਸ ਬੁਖਾਰ ਨੇ ਹੁਣ ਤੱਕ ਹਜ਼ਾਰਾਂ ਘਰ ਨੇ ਜਿਹੜੇ ਉਹ ਉਜਾੜ ਦਿੱਤੇ ਨੇ, ਉਹਨਾਂ ਦੇ ਲੱਖਾਂ ਰੁਪਏ ਬਰਬਾਦ ਕਰ ਦਿੱਤੇ ਨੇ। ਕਿਹੜਾ ਬੁਖਾਰ ਹੈ, ਕਿਸ ਤਰ੍ਹਾਂ ਉਹਦਾ ਹੱਲ ਹੋਏਗਾ, ਲੱਛਣ ਉਹਦੇ ਕੀ ਨੇ, ਸੌਖਾ ਜਿਹਾ ਦੇਸੀ ਘਰੇਲੂ ਇਲਾਜ ਕੀ ਹੈ, ਸਾਰੀਆਂ ਅੱਜ ਗੱਲਾਂ ਅਸੀਂ ਕਰਨ ਵਾਲੇ ਹਾਂ।
ਫਾਰੂਕੀ ਸਾਹਿਬ, ਅੱਜ ਆਪਾਂ ਟਾਈਫਾਈਡ ਬੁਖਾਰ ਬਾਰੇ ਗੱਲ ਕਰਨ ਜਾ ਰਹੇ ਹਾਂ। ਸਿਰ ਦਰਦ ਰਹਿਣਾ, ਤੇਜ਼ ਬੁਖਾਰ, ਭੁੱਖ ਨਾ ਲੱਗਣਾ, ਥਕਾਨ, ਠੰਡ ਲੱਗਣੀ, ਜਿੱਦਾਂ ਪੇਟ ਵਿੱਚ ਦਰਦ, ਛਾਤੀ ਵਿੱਚ ਦਰਦ ਹੋਣਾ, ਲੀਵਰ ਦਾ ਸਾਈਜ਼ ਵੱਧ ਜਾਣਾ, ਤੇ ਜੇ ਕੋਈ ਖਾ ਲਿਆ ਤੇ ਉਹ ਹਜਮ ਨਾ ਹੋਣਾ, ਜਾਂ ਕਿਸੇ ਵੇਲੇ ਦਸਤ ਲੱਗ ਜਾਂਦੇ ਆ, ਜਾਂ ਕਿਸੇ ਵੇਲੇ ਉਲਟੀ ਆ ਜਾਂਦੀ ਆ, ਜਾਂ ਕਬਜ਼ ਰਹਿਣੀ ਸ਼ੁਰੂ ਹੋ ਜਾਂਦੀ ਆ। ਸਭ ਤੋਂ ਵੱਡੀ ਮਾਰ ਜਦੋਂ ਪੇਸ਼ੈਂਟ ਨੂੰ ਪੈਂਦੀ, ਜਦੋਂ ਪਲੇਟਲੈਟ ਉਹਦੇ ਜਿਹੜੇ ਸੈੱਲ ਘੱਟ ਜਾਂਦੇ ਹੈਗੇ ਆ, ਉਹ ਵੀ ਟਾਈਫਾਈਡ ਦੀ ਵਜ੍ਹਾ ਨਾਲ ਘਟਦੇ। ਅਸੀਂ ਦਸ ਦਸ ਸਾਲ, ਪੰਦਰਾਂ ਪੰਦਰਾਂ ਸਾਲ ਪੁਰਾਣਾ ਜਿਹੜਾ ਟਾਈਫਾਈਡ, ਜਿਹੜਾ ਮਲੇਰੀਆ ਫੀਵਰ ਇੱਥੇ ਠੀਕ ਕੀਤਾ ਹੈਗਾ ਥੋੜ੍ਹੇ ਦਿਨਾਂ 'ਚ।
ਟਾਈਫਾਈਡ ਹੈ ਤੁਹਾਨੂੰ?
ਹਾਂਜੀ।
ਕੀ ਹੁੰਦਾ ਟਾਈਫਾਈਡ ਨਾਲ ਜਦੋਂ ਟਾਈਫਾਈਡ ਹੁੰਦਾ?
ਲੱਤਾਂ ਲੁੱਤਾਂ ਬਹੁਤ ਦਰਦ ਕਰਦੀਆਂ ਸੀ, ਸਰੀਰ ਜਾਣੀ ਕੰਮ ਨਹੀਂ ਕਰਦਾ ਜੀ, ਭੁੱਖ ਨਹੀਂ ਲੱਗਦੀ, ਸਿਰ ਜਾਣੀ ਕਿ ਦੁਖਦਾ ਰਹਿੰਦਾ ਜੀ, ਬਹੁਤ ਬੁਰਾ ਹਾਲ ਹੈ।
ਅੱਛਾ ਜੀ। ਹੂੰ
ਉਹ ਵੀ ਸਹੀ ਹੋ ਗਿਆ ਜੀ ਬਿਲਕੁਲ।
ਟਾਈਫਾਈਡ ਵਾਸਤੇ ਨੁਸਖਾ ਫਾਰਮੂਲਾ ਕਿਹੜਾ ਦੇਣ ਲੱਗੇ ਹੋ? ਤੁਸੀਂ ਕਹਿ ਰਹੇ ਹੋ ਕਿ ਪਹਿਲੀ ਖੁਰਾਕ ਦੇ ਨਾਲ ਹੀ ਅਸਰ ਹੋਣਾ ਸ਼ੁਰੂ ਹੋ ਜਾਂਦਾ ਇਸ ਨੁਸਖੇ ਦਾ, ਫਾਰਮੂਲੇ ਦਾ।
ਦੇਖੋ ਜੀ, ਆਹ ਹੈਗਾ ਖੂਬ ਕਲਾ, ਠੀਕ ਹੈ ਜੀ। ਇਸ ਤੋਂ ਅੱਗੇ ਆ ਗਿਆ ਫਾਰੂਕੀ ਸਾਹਿਬ ਮਨੱਕਾ, ਮਨੱਕੇ ਤੋਂ ਅੱਗੇ ਆ ਗਿਆ ਜੀ ਅੰਜੀਰ, ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਦਿਨ ਭਰ ਦੀ ਖੁਰਾਕ ਦੱਸਣ ਲੱਗੇ, ਜਿੰਨੀ ਆਪਾਂ ਇਹਦੀ ਦੱਸੀ ਕੁਆਂਟੀਟੀ, ਇਹਨੂੰ ਦੋ ਖੁਰਾਕਾਂ ਸਵੇਰੇ ਸ਼ਾਮ ਲੈਣੀਆਂ ਕੋਸੇ ਪਾਣੀ ਨਾਲ।
ਸਾਹ ਬਹੁਤ ਚੜ੍ਹਦਾ ਸੀ, ਸਾਹ ਚੜ੍ਹਦਾ ਸੀ, ਹਾਰਟ ਦੀ ਪ੍ਰੋਬਲਮ ਬਹੁਤ ਜ਼ਿਆਦਾ ਸੀ।
ਅੱਛਾ ਅੱਛਾ,
ਅਤੇ ਫਿਰ ਮੈਂ ਐਡ ਵੇਖੀ ਅਤੇ ਮੈਂ ਆਇਆ ਅਤੇ ਜਦੋਂ ਵੇਖਿਆ ਅੱਠਾਂ ਦਿਨਾਂ ਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ।
ਅੱਠਾਂ ਦਿਨਾਂ 'ਚ?
ਅੱਠਾਂ ਦਿਨਾਂ ਬਹੁਤ ਵਧੀਆ ਫਰਕ।
ਠੀਕ ਠੀਕ ਲਾ ਲਓ ਬਾਪੂ ਜੀ, ਅੱਠ ਦਿਨ। ਇਹ ਤਾਂ ਨਹੀਂ ਹੈਗਾ ਵੀ ਆਪਾਂ ਡਾਕਟਰ ਸਾਹਿਬ ਦੇ ਕੋਲ ਬੈਠੇ ਆ ਕੋਈ।
ਨਹੀਂ, ਬਿਲਕੁਲ ਬਿਲਕੁਲ ਸਹੀ, ਬਿਲਕੁਲ ਸਹੀ, ਇਹ ਝੂਠ ਵਾਲੀ ਗੱਲ ਹੀ ਕੋਈ ਨਹੀਂ। ਮੈਨੂੰ ਅੱਜ ਵੀਹ ਦਿਨ ਹੋ ਗਏ ਆ, ਬਿਲਕੁਲ ਸਹੀ ਹੈ ਜੀ।
ਅੱਛਾ,
ਨਾ ਦਵਾਈ ਖਾਵਾਂ ਤਾਂ ਵੀ ਸਹੀ ਹੈ।
ਕਿੰਨੇ ਟਾਈਮ ਦੀ ਪ੍ਰੋਬਲਮ ਸੀ ਬਾਪੂ ਜੀ?
ਤੇ ਦੋ ਕੁ ਸਾਲ ਦੀ ਆਂਦੇ ਸੀਗੇ ਮੇਰੇ ਵਾਲ ਬੰਦ ਸੀ ਤੇ ਆਂਦੇ ਵਾਲ ਤਾਂ ਨਵਾਂ ਪਾ ਦਿੰਦੇ, ਛੇ ਸੱਤ ਲੱਖ ਰੁਪਏ ਲੱਗੂਗਾ, ਛੇ ਸੱਤ ਲੱਖ ਰੁਪਏ ਕਹਿੰਦੇ ਲੱਗੇਗਾ।
ਡਾਕਟਰ ਕੀ ਕਹਿੰਦੇ ਸੀ ਤੁਹਾਨੂੰ? ਤੁਹਾਡਾ ਆਪਰੇਸ਼ਨ ਕਹਿੰਦੇ ਸੀ? ਅੱਛਾ, ਕਿੰਨਾ? ਅੱਛਾ, ਮਤਲਬ ਕਹਿੰਦੇ ਸੀ ਵਾਲਵ ਬੰਦ ਹੋ ਗਿਆ।
ਤੇ ਮੁੜ ਕੇ ਆਖਿਆ ਹਾਂ, ਫਿਰ ਆਖਿਆ ਨਹੀਂ, ਅਸੀਂ ਨਹੀਂ ਪਾਉਣਾ।
ਪਹਿਲਾਂ ਇਹਨਾਂ ਦੀ ਹਾਲਤ ਕਿਵੇਂ ਸੀ
ਇਹਨਾਂ ਦੀ ਹਾਲਤ ਬਹੁਤ ਮਾੜੀ ਸੀ ਜੀ। ਇਹਦੇ ਕੋਲ ਉੱਠਿਆ ਨਹੀਂ ਜਾਂਦਾ, ਤੁਰਿਆ ਨਹੀਂ ਜਾਂਦਾ, ਬੜੀ ਮੰਦੀ ਹਾਲਤ ਸੀ ਇਹਦੀ।
ਬਾਪੂ ਜੀ? ਪੱਠੇ ਵੀ ਵੱਢਦੇ ਹੁਣ?
ਹਾਂਜੀ ਹਾਂਜੀ, ਵੱਢ ਲਈਦੇ ਆ,
ਇੰਨਾ ਰਿਸਕ ਵੀਹ ਦਿਨਾਂ 'ਚ?
ਵੱਢ ਲਈ ਵੱਢ ਲਈਦੇ ਆ।
ਡਾਕਟਰ ਬੜੇ ਚੰਗੇ ਲੱਗੇ ਜੀ ਆਪਾਂ ਨੂੰ, ਬੜੇ ਚੰਗੇ ਲੱਗੇ ਡਾਕਟਰ।
ਸਾਡੀ ਟਾਈਫਾਈਡ ਕਿਉਰ ਕਿੱਟ ਹੈ, ਟਾਈਫਾਈਡ ਕੇਅਰ ਕਿੱਟ ਨਹੀਂ, ਨਾ ਟਾਈਫਾਈਡ ਨੂੰ ਠੀਕ ਕਰਨ ਵਾਲੀ ਕਿਉਰ ਕਿੱਟ ਹੈ, ਯਾਨੀ ਕਿਉਰ ਹੋ ਜਾਏਗਾ ਟਾਈਫਾਈਡ ਜਿਹੜਾ।
ਜਿਨ੍ਹਾਂ ਨੂੰ ਟਾਈਫਾਇਡ ਹੁੰਦਾ ਉਹਨਾਂ ਦੇ ਸੈੱਲ ਨਹੀਂ ਵੱਧਦੇ, ਇਹ ਵੀ ਹੋ ਜਾਂਦਾ ਜੀ।
ਜਿੰਨਾ ਚਿਰ ਬੋਡੀ ਚੋਂ ਟਾਈਫਾਈਡ ਨਹੀਂ ਜਾਏਗਾ, ਉਨੀ ਦੇਰ ਸੈੱਲ ਕਦੇ ਨਹੀਂ ਵਧਣਗੇ, ਚਾਹੇ ਉਹ ਜੋ ਮਰਜ਼ੀ ਲੱਖਾਂ ਰੁਪਏ ਬਰਬਾਦ ਕਰ ਲੈਣ।
ਤੁਹਾਡੇ ਕੋਲ ਨੁਸਖਾ ਹੈਗਾ ਸੈੱਲਾਂ ਦਾ?
ਬਿਲਕੁਲ ਹੈਗਾ ਜੀ, ਸਾਡੇ ਕੋਲ ਸੈੱਲ ਨੂੰ ਚੌਵੀ ਘੰਟੇ 'ਚ ਪੂਰੇ ਕਰਨ ਦਾ ਨੁਸਖਾ ਹੈਗਾ। ਪਹਿਲੀ ਖੁਰਾਕ ਦੇ ਨਾਲ ਸੈੱਲ ਵਧਣੇ ਸ਼ੁਰੂ ਹੋ ਜਾਣਗੇ, ਇੱਕ ਘੰਟੇ ਬਾਅਦ ਪੇਸ਼ੈਂਟ ਚੈੱਕ ਕਰਵਾ ਲਓ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਤੁਹਾਡੇ ਨਾਲ ਉਸ ਬੁਖਾਰ ਦੀ ਗੱਲ ਕਰਨ ਵਾਲੇ ਹਾਂ ਜਿਸ ਬੁਖਾਰ ਨੇ ਹੁਣ ਤੱਕ ਹਜ਼ਾਰਾਂ ਘਰ ਨੇ ਜਿਹੜੇ ਉਹ ਉਜਾੜ ਦਿੱਤੇ ਨੇ, ਉਹਨਾਂ ਦੇ ਲੱਖਾਂ ਰੁਪਏ ਬਰਬਾਦ ਕਰ ਦਿੱਤੇ ਨੇ, ਉਹਨਾਂ ਦੀ ਭੁੱਖ ਮਾਰ ਦਿੱਤੀ ਹੈ, ਪਿਆਸ ਮਾਰ ਦਿੱਤੀ ਹੈ, ਜ਼ਿੰਦਗੀ ਜਿਊਣ ਦਾ ਰਸ ਖੋਹ ਲਿਆ। ਕਿਹੜਾ ਬੁਖਾਰ ਹੈ, ਕਿਸ ਤਰ੍ਹਾਂ ਉਹਦਾ ਹੱਲ ਹੋਏਗਾ, ਲੱਛਣ ਉਹਦੇ ਕੀ ਨੇ, ਸੌਖਾ ਜਿਹਾ ਦੇਸੀ ਘਰੇਲੂ ਇਲਾਜ ਕੀ ਹੈ, ਸਾਰੀਆਂ ਅੱਜ ਗੱਲਾਂ ਅਸੀਂ ਕਰਨ ਵਾਲੇ ਹਾਂ। ਅਸੀਂ ਪਹੁੰਚੇ ਹਾਂ ਅੱਜ health ਕੇਅਰ ਮੋਗਾ, ਜਿੱਥੇ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਦੇ ਨੁਸਖੇ ਨੇ, ਫਾਰਮੂਲੇ ਨੇ ਜਿਹੜੇ ਕਾਫੀ ਜ਼ਿਆਦਾ ਮਕਬੂਲ ਹੋ ਰਹੇ ਨੇ, ਲੋਕ ਉਹਨਾਂ ਦਾ ਕਾਫੀ ਜ਼ਿਆਦਾ ਫਾਇਦਾ ਲੈ ਰਹੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ haqeeqat TV Punjabi ਤੇ।
ਧੰਨਵਾਦ ਫਰੂਕੀ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ ਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਸੀ ਕਿ ਅੱਜ ਉਸ ਬੁਖਾਰ ਬਾਬਤ ਤੁਹਾਡੇ ਨਾਲ ਅਸੀਂ ਗੱਲ ਕਰਨ ਵਾਲੇ ਹਾਂ, ਉਸ ਦਿੱਕਤ ਬਾਬਤ ਤੁਹਾਡੇ ਨਾਲ ਅਸੀਂ ਗੱਲ ਗੱਲਬਾਤ ਕਰਨ ਵਾਲੇ ਹਾਂ ਕਿ ਜਿਨ੍ਹਾਂ ਨੇ ਪਰਿਵਾਰਾਂ ਦੇ ਪਰਿਵਾਰ ਉਲਝਾਏ ਪਏ ਨੇ। ਕਿਹੜਾ ਇਸ ਤਰ੍ਹਾਂ ਦਾ ਬੁਖਾਰ ਹੈ ਜੀ? ਬੁਖਾਰ
ਬਿਲਕੁਲ ਫਰੂਕੀ ਸਾਹਿਬ, ਅੱਜ ਆਪਾਂ ਟਾਈਫਾਈਡ ਬੁਖਾਰ ਬਾਰੇ ਗੱਲ ਕਰਨ ਜਾ ਰਹੇ ਹਾਂ। ਟਾਈਫਾਈਡ ਬਹੁਤ ਪੁਰਾਣਾ ਪੁਰਾਣਾ ਲੈ ਕੇ ਇੱਥੇ ਪੇਸ਼ੈਂਟ ਆ ਰਹੇ ਨੇ, ਠੀਕ ਬਹੁਤ ਹੋਏ ਨੇ, ਵਧੀਆ ਆਪਣੇ ਕੋਲ ਰਿਜ਼ਲਟ ਹੈ ਟਾਈਫਾਈਡ ਦੇ ਵਿੱਚ। ਤਾਂ ਹੀ ਜਿਹੜੀ ਚੀਜ਼ ਤੇ ਆਪਾਂ ਰਿਜ਼ਲਟ ਲੈਂਦੇ ਹਾਂ ਉਹਦੀ ਗੱਲ ਕਰਦੇ ਹਾਂ, ਅਦਰਵਾਈਜ਼ ਕੈਮਰੇ ਤੇ ਕੋਈ ਗੱਲ ਨਹੀਂ ਕਰਦੇ ਹੈਗੇ ਵੀ ਜਿਹੜੀ ਚੀਜ਼ ਤੇ ਉਹਨੂੰ ਠੀਕ ਨਾ ਕਰ ਸਕੀਏ, ਜਿਹੜੀ ਗੱਲ ਤੇ ਪੂਰੇ ਨਾ ਉਤਰਿਆ ਜਾ ਸਕੇ ਉਹ ਆਪਾਂ ਨਹੀਂ ਕਰਾਂਗੇ।
ਠੀਕ ਹੈ।
ਹਾਂਜੀ।
ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਅਸੀਂ ਟਾਈਫਾਈਡ ਬੁਖਾਰ ਬਾਬਤ ਗੱਲਬਾਤ ਕਰੀਏ, ਇਲਾਜ, ਲੱਛਣ ਔਰ ਉਹਦਾ ਦੇਸੀ ਨੁਸਖਾ, ਫਾਰਮੂਲਾ ਅਸੀਂ ਸਾਡੇ ਦਰਸ਼ਕਾਂ ਤੱਕ ਸਾਂਝਾ ਕਰੀਏ, ਇਹ ਬੁਖਾਰ ਹੁੰਦਾ ਕਿਉਂ ਹੈ ਜੀ? ਹੈ ਕੀ ਮਤਲਬ ਕੀ ਕਿਸ ਤਰ੍ਹਾਂ ਦਾ ਬੁਖਾਰ ਹੈ ਜੀ ਇਹ?
ਇਹ ਫਰੂਕੀ ਸਾਹਿਬ ਕਈ ਤਰ੍ਹਾਂ ਦੀਆਂ ਇਹਦੇ 'ਚ ਅਲਾਮਤਾਂ ਹੁੰਦੀਆਂ। ਕੁਝ ਪੇਸ਼ੈਂਟ ਤਾਂ ਜਿੱਦਾਂ ਟੈਂਪਰੇਚਰ ਨਹੀਂ ਹੋ ਰਿਹਾ, ਜਿੱਦਾਂ ਆਪਾਂ ਕਹਿ ਦਿੰਦੇ ਹਾਂ ਵੀ ਸੌ ਇੱਕ ਸੌ ਦੋ ਬੁਖਾਰ ਹੋ ਗਿਆ, ਤੇ ਕੁਝ ਕੁਝ ਨੂੰ ਪੇਸ਼ੈਂਟ ਨੂੰ ਬੁਖਾਰ ਚੜ੍ਹਦਾ ਵਾ ਪਰ ਕਿਸੇ ਨੂੰ ਨਹੀਂ ਵੀ ਚੜ੍ਹਦਾ, ਟੈਂਪਰੇਚਰ ਅਠਾਨਵੇਂ ਰਹਿੰਦਾ, ਨੋਰਮਲ ਰਹਿੰਦਾ, ਪਰ ਉਹਦੇ ਅੰਦਰ ਟਾਈਫਾਈਡ ਹੁੰਦਾ। ਟਾਈਫਾਈਡ ਦੇ ਲੱਛਣ ਪਤਾ ਲੱਗ ਜਾਂਦਾ, ਜਿੱਦਾਂ ਜੇ ਆਪਾਂ ਅਲਾਮਤਾਂ ਦੀ ਗੱਲ ਕਰੀਏ ਵੀ ਸਿਰ ਦਰਦ ਰਹਿਣਾ, ਤੇਜ਼ ਬੁਖਾਰ, ਭੁੱਖ ਨਾ ਲੱਗਣਾ, ਥਕਾਨ, ਠੰਡ ਲੱਗਣੀ, ਜਿੱਦਾਂ ਪੇਟ ਵਿੱਚ ਦਰਦ, ਛਾਤੀ ਵਿੱਚ ਦਰਦ ਹੋਣਾ, ਲੀਵਰ ਦਾ ਸਾਈਜ਼ ਵੱਧ ਜਾਣਾ, ਤੇ ਜੇ ਕੋਈ ਖਾ ਲਿਆ ਤੇ ਉਹ ਹਜਮ ਨਾ ਹੋਣਾ, ਜਾਂ ਕਿਸੇ ਵੇਲੇ ਦਸਤ ਲੱਗ ਜਾਂਦੇ ਆ, ਜਾਂ ਕਿਸੇ ਵੇਲੇ ਉਲਟੀ ਆ ਜਾਂਦੀ ਆ, ਜਾਂ ਕਬਜ਼ ਰਹਿਣੀ ਸ਼ੁਰੂ ਹੋ ਜਾਂਦੀ ਆ। ਸਭ ਤੋਂ ਵੱਡੀ ਮਾਰ ਜਦੋਂ ਪੇਸ਼ੈਂਟ ਨੂੰ ਪੈਂਦੀ ਜਦੋਂ ਪਲੇਟਲੈਟ ਉਹਦੇ ਜਿਹੜੇ ਸੈੱਲ ਘੱਟ ਜਾਂਦੇ ਹੈਗੇ ਆ, ਉਹ ਵੀ ਟਾਈਫਾਈਡ ਦੀ ਵਜ੍ਹਾ ਨਾਲ ਘਟਦੇ ਫਰੂਕੀ ਸਾਹਿਬ।
ਅੱਛਾ, ਬਹੁਤ ਵਾਰ ਹੁੰਦਾ ਜੀ ਉਹ ਜਿਹੜੇ ਦਾਣੇ ਜਿਹੇ ਹੋ ਜਾਂਦੇ ਨੇ ਜਾਂ ਕਈ ਵਾਰ ਖੂਨ ਵੀ ਆਉਣਾ ਸ਼ੁਰੂ ਹੋ ਜਾਂਦਾ ਨੱਕ ਚੋਂ, ਉਹ ਵੀ ਨਿਸ਼ਾਨੀਆਂ ਇਹਦੇ ਹੋ ਸਕਦੀਆਂ ਨੇ ਟਾਈਫਾਈਡ ਦੀਆਂ?
ਬਿਲਕੁਲ ਫਰੂਕੀ ਸਾਹਿਬ, ਜਿੱਦਾਂ ਬਾਡੀ ਦੇ ਉੱਪਰ ਲਾਲ ਸਪੌਟ, ਜਿੱਦਾਂ ਲਾਲ ਦਾਣੇ ਹੋ ਜਾਂਦੇ ਆ, ਬਰੀਕ ਬਰੀਕ ਦਾਣੇ ਹੋ ਜਾਣ ਹੋ ਜਾਣ ਉਹ ਵੀ ਟਾਈਫਾਈਡ ਦੇ ਲੱਛਣ ਹੁੰਦੇ ਆ। ਜਾਂ ਕਿਸੇ ਨੂੰ ਨੱਕ ਚੋਂ ਖੂਨ ਆਵੇ ਤੇ ਵਾਰ-ਵਾਰ ਖੂਨ ਆਵੇ, ਉਹ ਵੀ ਫਿਰ ਟਾਈਫਾਈਡ ਉਹਨੂੰ ਹੁੰਦਾ ਵਾ।
ਅੱਛਾ, ਇਹ ਇਹਦੇ ਨਾਲ ਹੁੰਦਾ ਕੀ ਹੈ ਜੀ ਸਰੀਰ 'ਚ ਇਸ ਤਰ੍ਹਾਂ ਦੀ ਕਿਹੜੀਆਂ ਗੜਬੜੀਆਂ ਹੋ ਜਾਂਦੀਆਂ ਨੇ ਟਾਈਫਾਈਡ ਹੋਣ ਦੇ ਨਾਲ?
ਇਹ ਫਰੂਕੀ ਸਾਹਿਬ ਵਾਇਰਲ ਫੀਵਰ ਵੀ ਗਿਣਿਆ ਜਾਂਦਾ, ਜਿੱਦਾਂ ਪੁਰਾਣੇ ਤੋਂ ਪੁਰਾਣਾ। ਹੁਣ ਕਈ ਇੱਥੇ ਪੇਸ਼ੈਂਟ ਆ ਜਾਂਦੇ, ਕਹਿੰਦੇ ਸਾਡਾ ਤਾਂ ਫੀਵਰ ਉਤਰਿਆ ਹੀ ਨਹੀਂ ਹੈਗਾ, ਕਈ ਸਾਲਾਂ ਤੋਂ ਅਸੀਂ ਦਵਾਈਆਂ ਲੈ ਰਹੇ ਹਾਂ। ਪਰ ਇੱਕ ਸੱਚ ਇਹ ਵੀ ਆ ਵੀ ਐਲੋਪੈਥੀ ਦੇ ਵਿੱਚ ਫਰੂਕੀ ਸਾਹਿਬ ਇਹਦਾ ਇਲਾਜ ਵੀ ਹੈ ਨਹੀਂ ਹੈ ਕੋਈ ਟਾਈਫਾਈਡ ਦਾ, ਪੁਰਾਣੇ ਮਲੇਰੀਏ ਦਾ ਜਾਂ ਵਾਇਰਲ ਫੀਵਰ ਦਾ। ਅਸੀਂ ਦਸ ਦਸ ਸਾਲ, ਪੰਦਰਾਂ ਪੰਦਰਾਂ ਸਾਲ ਪੁਰਾਣਾ ਜਿਹੜਾ ਟਾਈਫਾਈਡ, ਜਿਹੜਾ ਮਲੇਰੀਆ ਫੀਵਰ ਇੱਥੇ ਠੀਕ ਕੀਤਾ ਹੈਗਾ ਥੋੜ੍ਹੇ ਦਿਨਾਂ 'ਚ।
ਜੀ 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 ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਟਾਈਫਾਈਡ 'ਚ ਸੈੱਲ, ਜਿਨ੍ਹਾਂ ਨੂੰ ਟਾਈਫਾਈਡ ਹੁੰਦਾ ਉਹਨਾਂ ਦੇ ਸੈੱਲ ਨਹੀਂ ਵੱਧਦੇ, ਇਹ ਵੀ ਹੋ ਜਾਂਦਾ ਜੀ?
ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਅਸੀਂ ਅਸੀਂ ਪੁੱਛਦੇ ਹਾਂ ਵੀ ਤਾਂ ਉਹ ਦੇਖੋ, ਜਦੋਂ ਆਮ ਪੇਸ਼ੈਂਟ ਆ ਕੇ ਕਹਿੰਦੇ ਹਾਂਜੀ ਸੈੱਲ ਹੀ ਨਹੀਂ ਕਦੇ ਵਧੇ ਸਾਡੇ, ਸਾਡੇ ਚਾਲੀ ਹਜ਼ਾਰ ਤੋਂ ਸੈੱਲ ਨਹੀਂ ਵੱਧਦੇ, ਕੋਈ ਕਹਿੰਦਾ ਪੰਜਾਹ ਹਜ਼ਾਰ ਤੋਂ ਨਹੀਂ ਵੱਧਦੇ, ਜਾਂ ਕਹਿੰਦੇ ਲੱਖ ਹੋ ਜਾਂਦਾ, ਲੱਖ ਤੋਂ ਪਾਰ ਨਹੀਂ ਜਾ ਰਹੇ ਹੈਗੇ ਸੈੱਲ। ਉਹ ਟਾਈਫਾਈਡ ਦੇ ਕਾਰਨ ਸੈੱਲ ਨਹੀਂ, ਜਿੰਨਾ ਚਿਰ ਬੋਡੀ ਚੋਂ ਟਾਈਫਾਈਡ ਨਹੀਂ ਜਾਏਗਾ ਉਨੀ ਦੇਰ ਸੈੱਲ ਕਦੇ ਨਹੀਂ ਵਧਣਗੇ, ਚਾਹੇ ਉਹ ਜੋ ਮਰਜ਼ੀ ਲੱਖਾਂ ਰੁਪਏ ਬਰਬਾਦ ਕਰ ਲੈਣ।
ਅੱਛਾ, ਤੁਹਾਡੇ ਕੋਲ ਨੁਸਖਾ ਹੈਗਾ ਸੈੱਲਾਂ ਵਾਲਾ?
ਬਿਲਕੁਲ ਹੈਗਾ ਜੀ, ਸਾਡੇ ਕੋਲ ਸੈੱਲ ਨੂੰ ਚੌਵੀ ਘੰਟੇ 'ਚ ਪੂਰੇ ਕਰਨ ਦਾ ਨੁਸਖਾ ਹੈਗਾ। ਪਹਿਲੀ ਖੁਰਾਕ ਦੇ ਨਾਲ ਸੈੱਲ ਵਧਣੇ ਸ਼ੁਰੂ ਹੋ ਜਾਣਗੇ, ਇੱਕ ਘੰਟੇ ਬਾਅਦ ਪੇਸ਼ੈਂਟ ਚੈੱਕ ਕਰਵਾ ਲਓ।
ਕੀ ਬਾਤ ਹੈ। ਜੀ ਜੀ ਡਾਕਟਰ ਸਾਹਿਬ। ਅੱਛਾ, ਤੇ ਡਾਕਟਰ ਸਾਹਿਬ ਫਿਰ ਇੱਕ ਹੋਰ ਬੜਾ ਅਹਿਮ ਸਵਾਲ ਹੈ, ਜਿਹੜਾ ਟਾਈਫਾਈਡ ਜਿਹਨੂੰ ਹੁੰਦਾ ਉਹ ਕਹਿੰਦਾ ਯਾਰ ਮੈਂ ਤਾਂ ਨਾ ਮੈਨੂੰ ਭੁੱਖ ਲੱਗਦੀ ਹੈ, ਨਾ ਮੈਨੂੰ ਪਿਆਸ ਲੱਗਦੀ ਹੈ, ਨਾ ਮੈਨੂੰ ਜ਼ਿੰਦਗੀ ਜਿਉਣ 'ਚ ਮਜ਼ਾ ਆ ਰਿਹਾ, ਇਹ ਕੀ ਕਾਰਨ ਬਣ ਜਾਂਦੇ? ਭੁੱਖ ਪਿਆਸ ਕਿਉਂ ਮਰ ਜਾਂਦੀ ਹੈ?
ਆਲ ਬੋਡੀ ਦੇ ਵਿੱਚ ਫਰੂਕੀ ਸਾਹਿਬ ਗਰਮੀ ਪੈਦਾ ਹੋ ਜਾਂਦੀ ਹੈ, ਲੀਵਰ 'ਚ ਗਰਮੀ ਪੈਦਾ ਹੋ ਜਾਂਦੀ, ਬਾਥਰੂਮ ਪੀਲਾ ਆਉਣਾ ਸ਼ੁਰੂ ਹੋ ਜਾਂਦਾ। ਇੱਕ ਰੋਟੀ ਖਾਓ ਉਹਦੀ ਉਹਦੀ ਡਬਲ ਸਾਨੂੰ ਖਮਿਆਜਾ ਭੁਗਤਣਾ ਪੈਂਦਾ, ਉਲਟੀ ਨਾਲ ਬਾਹਰ ਆ ਜਾਂਦਾ ਵਾ, ਜਿਹੜਾ ਅੰਦਰ ਵੀ ਹੋਰ ਵੀ ਪਾਣੀ ਹੈਗਾ ਉਹ ਵੀ ਘਟ ਜਾਂਦਾ ਹੈਗਾ। ਸਾਰੇ ਮਰੀਜ਼ ਦੇ ਜਿੰਨੀ ਵੀ ਫੁੱਲ ਜਿਹੜੀ ਬਾਡੀ ਦੀ ਇਮਿਊਨਿਟੀ ਵੈਲ ਪਾਵਰ ਜਿਹੜੀ ਹੈ ਖਤਮ ਹੋ ਜਾਂਦੀ ਹੈ।
ਮਤਲਬ ਇਹ ਇੰਨਾ ਜ਼ਿਆਦਾ ਜਾ ਕੇ ਅੰਤੜੀਆਂ ਨੂੰ ਖਰਾਬ ਕਰਦਾ।
ਬਿਲਕੁਲ, ਅੰਤੜੀਆਂ ਦੇ ਵਿੱਚ ਸੋਜ ਸੋਜ ਹੋ ਜਾਂਦੀ ਹੈ, ਅੰਤੜੀਆਂ ਦੇ ਵਿੱਚ ਅਲਸਰ ਹੋ ਜਾਂਦਾ ਜਿੱਦਾਂ। ਤੇ ਕੁਛ ਜਿੱਦਾਂ ਹੁਣ ਐਲੋਪੈਥੀ ਦਵਾਈਆਂ ਲੈ ਲੈਂਦੇ ਆ, ਉਹ ਉਸ ਤੋਂ ਵੀ ਫਰੂਕੀ ਸਾਹਿਬ ਜ਼ਿਆਦਾ ਨੁਕਸਾਨ ਆਉਂਦਾ, ਕਿਉਂਕਿ ਸਰੀਰ ਦੇ ਵਿੱਚ ਵੈਸੇ ਪਹਿਲਾਂ ਹੀ ਟਾਈਫਾਈਡ ਨਾਲ ਗਰਮੀ ਹੋਈ ਪਈ, ਉੱਪਰੋਂ ਐਲੋਪੈਥੀ ਅੰਗਰੇਜ਼ੀ ਦਵਾਈਆਂ ਜਿਹੜੀਆਂ ਗਰਮ ਬਹੁਤ ਹੁੰਦੀਆਂ, ਉਹਦੇ ਨਾਲ ਤਾਂ ਫਿਰ ਬਿਲਕੁਲ ਜਿਹੜੇ ਸੈੱਲ ਲੱਖ ਵੀ ਆ ਉਹ ਪੰਜਾਹ ਹਜ਼ਾਰ ਤੇ ਇੱਕੋ ਦਿਨ 'ਚ ਹੀ ਆ ਜਾਂਦੇ ਆ।
ਜੀ ਜੀ। ਤੁਸੀਂ ਇਹ ਦੇਖੋ ਵੀ ਅੱਜ ਡਾਕਟਰ ਸਾਹਿਬ ਨੇ ਇੱਥੇ ਖੁੰਬ ਕਲਾ ਰੱਖੀਆਂ ਨੇ, ਮਖਾਣੇ, ਅਸੀਂ ਕਹਿ ਲਈਏ ਕਿ ਮੁਨੱਕਾ ਹੈਗੀਆਂ ਨੇ, ਔਰ ਨਾਲ ਹੀ ਜਿਹੜਾ ਇੱਥੇ ਰੱਖਿਆ ਤੁਸੀਂ ਅੰਜੀਰ। ਅੱਜ ਇਹ ਨੁਸਖਾ ਫਾਰਮੂਲਾ ਤੁਹਾਨੂੰ ਦੇਣ ਵਾਲੇ ਹਾਂ। ਪਰ ਇੱਕ ਹੋਰ ਬੜਾ ਅਹਿਮ ਸਵਾਲ ਹੈ ਡਾਕਟਰ ਸਾਹਿਬ, ਜਿਹੜੇ ਲੋਕਾਂ ਨੂੰ ਟਾਈਫਾਇਡ ਹੋ ਗਿਆ ਸਾਰੀ ਜ਼ਿੰਦਗੀ ਉਹਨਾਂ ਦਾ ਸਰੀਰ ਕਮਜ਼ੋਰਾ ਜਿਹਾ ਰਹਿੰਦਾ, ਉਹ ਕਿਹੜੇ ਲੋਕ ਹੁੰਦੇ ਨੇ?
ਉਹ ਜਿੱਦਾਂ ਵੈਸੇ ਜ਼ਿਆਦਾ ਤਾਂ ਫਰੂਕੀ ਸਾਹਿਬ ਆਪਣੇ ਕੋਲੇ ਜਿੱਦਾਂ ਬੱਚੇ ਵੀ ਆ ਰਹੇ ਆ, ਬੱਚਿਆਂ ਨੂੰ ਵੀ ਟਾਈਫਾਈਡ ਬਹੁਤ ਜ਼ਿਆਦਾ ਹੈਗਾ। ਬੱਚਿਆਂ ਤੋਂ ਅੱਗੇ ਆ ਜਾਂਦੇ ਫਿਰ ਓਲਡ ਏਜ ਦੇ ਵਿੱਚ, ਜਿੱਦਾਂ ਚਾਲੀ ਪੰਤਾਲੀ ਸਾਲ, ਪੈਂਤੀ ਸਾਲ, ਤੀਹ ਸਾਲ ਦੇ ਲੋਕ ਆ ਰਹੇ। ਸਾਰੀਆਂ ਚੀਜ਼ਾਂ ਨੂੰ ਆਪਾਂ ਠੀਕ ਕਰ ਸਕਦੇ ਹਾਂ। ਅਸੀਂ ਟਾਈਫਾਈਡ ਨੂੰ ਕਿਉਰ ਕਰਦੇ ਹਾਂ, ਟਾਈਫਾਈਡ ਨੂੰ ਠੀਕ ਨਹੀਂ ਕਰਦੇ ਵੀ ਰਿਪੋਰਟ ਦੇ ਵਿੱਚ ਨਾਰਮਲ ਆਊਗਾ ਤੇ ਉਹ ਜਿਹੜਾ ਬੰਦਾ ਹੈਗਾ ਉੱਠ ਹੀ ਨਹੀਂ ਰਿਹਾ, ਉਹਦੀ ਜਿਹੜਾ ਨਾ ਉਹਦਾ ਜਿਹੜਾ ਹੈਗਾ ਖੂਨ ਵੱਧ ਰਿਹਾ, ਨਾ ਉਹਦੇ ਸੈੱਲ ਵੱਧ ਰਹੇ ਆ, ਰਿਪੋਰਟ ਹੀ ਨਾਰਮਲ ਆ ਰਹੀ, ਉਹ ਚੀਜ਼ ਨਹੀਂ ਹੈਗੀ। ਉਹ ਜੇ ਅਸੀਂ ਸਾਰੀਆਂ ਅਲਾਮਤਾਂ ਨੂੰ ਕਵਰ ਕਰਦੇ ਉਹਦੇ ਵਾਸਤੇ, ਜਿੱਦਾਂ ਵੇਖੋ ਫਰੂਕੀ ਸਾਹਿਬ ਸਾਡੀ ਟਾਈਫਾਈਡ ਕਿਉਰ ਕਿੱਟ ਹੈ, ਟਾਈਫਾਈਡ ਕੇਅਰ ਕਿੱਟ ਨਹੀਂ, ਨਾ ਟਾਈਫਾਈਡ ਨੂੰ ਠੀਕ ਕਰਨ ਵਾਲੀ ਕਿਉਰ ਕਿੱਟ ਹੈ।
ਜੀ। ਤੇ ਫਿਰ ਇਹ ਗਲੋਏ ਰਸ ਵੀ ਰੱਖਿਆ ਜੀ ਤੁਸੀਂ, ਇਹ ਕਾਹਦੇ ਵਾਸਤੇ?
ਇਹ ਗਲੋਏ ਫਿਰ ਇੰਸਟੈਂਟ ਰਿਜ਼ਲਟ ਦੇਣ ਵਾਸਤੇ ਫਰੂਕੀ ਸਾਹਿਬ, ਜਿਹੜੇ ਸੈੱਲ ਹੁੰਦੇ ਆ ਨਾ, ਜਦੋਂ ਸੈੱਲ ਸਾਡਾ ਵੇਖੋ ਮੰਨ ਲਓ ਦੋ ਢਾਈ ਲੱਖ ਸੈੱਲ, ਜਦੋਂ ਟਾਈਫਾਈਡ ਆਉਂਦਾ ਨਾ ਡੇਲੀ ਪੰਜਾਹ ਪੰਜਾਹ ਹਜ਼ਾਰ ਲੱਖ ਲੱਖ ਸੈੱਲ ਡਾਊਨ ਚਲੇ ਜਾਂਦਾ। ਤੇ ਪਹਿਲੋਂ ਸਾਨੂੰ ਸੈੱਲ ਤਾਂ ਇਮੀਡੀਏਟਲੀ ਜਿਹੜਾ ਹੈਗਾ ਐਮਰਜੈਂਸੀ ਦੇ ਤੌਰ ਤੇ ਪੂਰਾ ਕਰਨਾ ਪੈਂਦਾ।
ਠੀਕ ਹੈ,
ਜਿੰਨਾ ਚਿਰ ਸੈੱਲ ਨਹੀਂ ਪੂਰੇ ਹੁੰਦੇ, ਓਨਾ ਚਿਰ ਤਾਂ ਉਹਦੇ ਜਾਨ ਪੈਂਦੀ ਨਹੀਂ ਪੇਸ਼ੈਂਟ ਦੇ ਵਿੱਚ।
ਠੀਕ ਹੈ,
ਇਹੀ ਜੋ ਤੁਸੀਂ ਤੁਹਾਨੂੰ ਕਹਿ ਰਿਹਾ ਵੀ ਅਸੀਂ ਕਿਹਾ ਸੀਗਾ ਵੀ ਪਹਿਲੀ ਖੁਰਾਕ ਨਾਲ ਸੈੱਲ ਵਧਣੇ ਸ਼ੁਰੂ ਹੋ ਜਾਂਦੇ ਤੇ ਚੌਵੀ ਘੰਟੇ ਦੇ ਵਿੱਚ ਪੰਜਾਹ ਹਜ਼ਾਰ ਤੋਂ ਸੈੱਲ ਡੇਢ ਲੱਖ ਤੋਂ ਪਾਰ ਚਲੇ ਜਾਂਦੇ। ਆਹ ਹੈਗਾ ਇਹਦਾ ਜਿੱਦਾਂ ਗਲੋਏ ਅਰਕ ਆ, ਇਹਨੂੰ ਜੇ ਤਾਂ ਜੀਭ ਤੇ ਪਾਵਾਂਗੇ ਤਾਂ ਬਹੁਤ ਜਲਦੀ ਅਸਰ ਕਰੂਗਾ, ਜੇ ਪਾਣੀ 'ਚ ਦਿਆਂਗੇ ਤੇ ਵੀਹ ਵੀਹ ਡ੍ਰੌਪ ਅਸੀਂ ਫਿਰ ਘੰਟੇ ਘੰਟੇ ਬਾਅਦ ਦਿੰਦੇ ਹਾਂ।
ਠੀਕ ਹੈ।
ਦਿਨ ਦੇ ਵਿੱਚ ਪੰਜ ਛੇ ਵਾਰ ਦੇਵਾਂਗੇ ਜਿੱਦਾਂ ਸੈੱਲ ਜ਼ਿਆਦਾ ਘਟੇ ਹੋਣਗੇ, ਤੇ ਅਦਰਵਾਈਜ਼ ਜਦੋਂ ਦੂਸਰੇ ਦਿਨ ਚੈੱਕ ਕਰਵਾਉਂਦੇ, ਰਿਪੋਰਟ ਕਰਵਾਉਂਦੇ, ਪੂਰੇ ਹੁੰਦੇ ਸੈੱਲ।
ਜੀ ਜੀ ਜੀ।
ਇਹ ਇੰਨਾ ਸ਼ਕਤੀਸ਼ਾਲੀ ਅਰਕ ਆ ਜੀ। ਹਾਂਜੀ,
ਅੱਛਾ, ਤੇ ਫਿਰ ਡਾਕਟਰ ਸਾਹਿਬ, ਫਿਰ ਟਾਈਫਾਈਡ ਵਾਸਤੇ ਨੁਸਖਾ ਫਾਰਮੂਲਾ ਕਿਹੜਾ ਦੇਣ ਲੱਗੇ ਹੋ? ਤੁਸੀਂ ਕਹਿ ਰਹੇ ਹੋ ਕਿ ਪਹਿਲੀ ਖੁਰਾਕ ਦੇ ਨਾਲ ਹੀ ਅਸਰ ਹੋਣਾ ਸ਼ੁਰੂ ਹੋ ਜਾਂਦਾ ਇਸ ਨੁਸਖੇ ਦਾ, ਫਾਰਮੂਲੇ ਦਾ।
ਬਿਲਕੁਲ ਬਿਲਕੁਲ। ਆਹ ਦੇਖੋ ਜੀ, ਆਹ ਹੈਗਾ ਖੂਬ ਕਲਾ, ਠੀਕ ਹੈ ਜੀ।
ਠੀਕ ਹੈ,
ਇਸ ਤੋਂ ਅੱਗੇ ਆ ਗਿਆ ਫਰੂਕੀ ਸਾਹਿਬ ਮਨੱਕਾ, ਮਨੱਕੇ ਤੋਂ ਅੱਗੇ ਆ ਗਿਆ ਜੀ ਅੰਜੀਰ, ਠੀਕ ਹੈ ਜੀ।
ਠੀਕ ਹੈ, ਠੀਕ ਹੈ,
ਜਿਹੜਾ ਖੂਬ ਕਲਾ ਹੈਗਾ ਵਾ, ਇਹਨੂੰ ਅਸੀਂ ਚਮਚ ਦਾ ਚੌਥਾ ਹਿੱਸਾ ਲੈਣਾ ਹੈਗਾ।
ਠੀਕ ਹੈ,
ਦਿਨ ਭਰ ਦੀ ਖੁਰਾਕ ਦੱਸਣ ਲੱਗਿਆ, ਚਮਚ ਦਾ ਚੌਥਾ ਹਿੱਸਾ ਇਹਨੂੰ ਲੈ ਲੈਣਾ ਖੂਬ ਕਲਾ ਨੂੰ, ਠੀਕ ਹੈ ਜੀ।
ਠੀਕ ਹੈ,
ਪੰਜ ਤੋਂ ਛੇ ਦਾਣੇ ਹੈਗੇ ਮਨੱਕੇ ਦੇ ਜੀ, ਠੀਕ ਹੈ ਜੀ।
ਠੀਕ ਹੈ,
ਪੰਜ ਅੰਜੀਰ ਜੀ, ਠੀਕ ਹੈ ਜੀ।
ਠੀਕ ਹੈ,
ਪੰਜ ਅੰਜੀਰ ਹੋ ਗਏ, ਪੰਜ ਤੋਂ ਛੇ ਦਾਣੇ ਮਨੱਕੇ, ਚਮਚ ਦਾ ਚੌਥਾ ਹਿੱਸਾ ਖੂਬ ਕਲਾ।
ਠੀਕ ਹੈ,
ਇਹਨੂੰ ਆਪਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਸਕਦੇ ਹਾਂ, ਮਾਮ ਦਸਤੇ ਨਾਲ, ਦੌਰੀ ਡੰਡੇ ਨਾਲ ਵੀ ਆਪਾਂ ਕੁੱਟ ਸਕਦੇ ਹਾਂ। ਕੁੱਟ ਕੇ ਜਿੱਦਾਂ ਤੇ ਇਹਦਾ ਪੇਸਟ ਬਣਾ ਲੈਣਾ ਹੈਗਾ। ਪੇਸਟ ਬਣਾ ਕੇ ਤੇ ਜਾਂ ਜਿੱਦਾਂ ਦਰੜ ਫੜ ਹੋ ਜਾਂਦਾ, ਦਰੜ ਫੜ, ਫਿਰ ਇਹਨੂੰ ਦੋ ਖੁਰਾਕਾਂ ਕਰਨੀਆਂ ਸਵੇਰੇ ਸ਼ਾਮ।
ਠੀਕ ਹੈ।
ਜਿੰਨੀ ਆਪਾਂ ਇਹਦੀ ਦੱਸੀ ਕੁਆਂਟੀਟੀ, ਇਹਨੂੰ ਦੋ ਖੁਰਾਕਾਂ ਸਵੇਰੇ ਸ਼ਾਮ ਲੈਣੀਆਂ ਕੋਸੇ ਪਾਣੀ ਨਾਲ।
ਜੀ ਜੀ ਜੀ। ਚਲੋ ਅਸੀਂ ਤੁਹਾਨੂੰ ਨੁਸਖਾ ਫਾਰਮੂਲਾ ਜਿਹੜਾ ਬਣਾ ਕੇ ਦਿਖਾ ਦਿੰਦੇ ਹਾਂ। ਤੁਸੀਂ ਤਸਵੀਰਾਂ ਦੇਖੋ ਇਸ ਵੇਲੇ, ਜਿਹੜਾ ਡਾਕਟਰ ਸਾਹਿਬ ਨੇ ਥੋੜ੍ਹੇ ਜਿਹੇ ਅੰਜੀਰ ਲਏ ਹੈਗੇ ਨੇ ਔਰ ਨਾਲੋਂ ਨਾਲ ਮੁਨੱਕਾਂ ਲਈਆਂ ਨੇ ਤੇ ਖੁਬ ਕਲਾਂ ਦਾ ਜਿਹੜਾ ਇੱਕ ਚਮਚੇ ਦਾ ਇੱਕ ਹਿੱਸਾ ਜਿਹੜਾ ਲਿਆ। ਹੁਣ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿਹੜਾ ਦਰੜ ਫਰੜ ਹੈਗਾ ਉਹ ਕੀਤਾ ਜਾ ਰਿਹਾ ਇਸ ਵੇਲੇ ਤਸਵੀਰਾਂ ਦੇ ਵਿੱਚ vaid ਜੀ ਵੱਲੋਂ, ਡਾਕਟਰ ਸਾਹਿਬ ਵੱਲੋਂ ਜਿਹੜਾ ਇਹ ਨੁਸਖਾ ਹੈਗਾ ਖਾਸ ਕਰਕੇ ਜਿਹੜਾ ਲੋਕ ਹੈਗੇ ਨੇ ਟਾਈਫਾਈਡ ਦੇ ਉਹਨਾਂ ਨੂੰ ਦਿੱਤਾ ਜਾਣਾ। ਅੱਛਾ ਜੀ, ਫਿਰ ਇਹਦੀ ਖੁਰਾਕ ਕਿੰਨੀ ਕੁ ਬਣੇ ਜੀ?
ਇਹਦੀ ਫਰੂਕੀ ਸਾਹਿਬ ਆ ਦੇਖੋ, ਜਦੋਂ ਆਪਾਂ ਕੁੱਟ ਦਿੱਤਾ ਨਾ, ਹੁਣ ਇਹ ਜਿੱਦਾਂ ਹੁਣ ਚਮਚ ਦਾ ਚੌਥਾ ਹਿੱਸਾ ਆਪਾਂ ਲਿਆ ਹੈਗਾ ਵਾ ਖੂਬ ਕਲਾ, ਪੰਜ ਦਾਣੇ ਜਿਹੜੇ ਪੰਜ ਤੋਂ ਛੇ ਦਾਣੇ ਮਨੱਕੇ ਦੇ, ਪੰਜ ਅੰਜੀਰ ਆ ਜੀ, ਇੰਨਾ ਰਹਿ ਜਾਏਗਾ ਜੀ।
ਹਾਂਜੀ, ਹਾਂਜੀ, ਠੀਕ ਹੈ, ਠੀਕ ਹੈ,
ਇਹ ਦੇਖੋ ਇੰਨਾ ਰਹਿ ਗਿਆ। ਇਹਨੂੰ ਦੋ ਟਾਈਮ ਲੈਣਾ ਹੈਗਾ। ਇਹਨੂੰ ਹਾਫ ਕਰ ਲੈਣਾ ਫਰੂਕੀ ਸਾਹਿਬ, ਇਹਨੂੰ ਹਾਫ ਕਰ ਲੈਣਾ।
ਠੀਕ ਹੈ। ਮਤਲਬ ਜਿੰਨਾ ਅਸੀਂ ਜਿਹੜਾ ਇਹ ਚੱਕ ਲਿਆ ਇਹਦਾ ਹਾਫ ਹਿੱਸਾ ਅਸੀਂ ਇਹ ਜਿਹੜਾ ਸਾਰਾ ਇੱਕ ਵਾਰ ਚ ਜਿੰਨਾ ਇਹ ਬਣਾਇਆ ਅਸੀਂ, ਜੀ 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 ਇਹਦਾ ਹਾਫ ਲੈ ਲੈਣਾ ਅਸੀਂ ਇਸ ਤਰੀਕੇ ਨਾਲ।
ਹਾਂਜੀ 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 ਬਿਲਕੁਲ, ਹਾਫ ਲੈ ਲੈਣਾ। ਹਾਂਜੀ, ਨਹੀਂ ਫਰੂਕੀ ਸਾਹਿਬ, ਥੋੜਾ ਕੋਸੇ ਪਾਣੀ ਨਾਲ ਲਿਆ ਹੋਵੇ ਤੇ ਬਹੁਤ ਜਲਦੀ ਜਿਹੜਾ ਹੈਗਾ ਇਦਾਂ ਚਿਪਕ ਜਾਂਦਾ ਉਹਦਾ ਗਲੇ ਨਾਲ।
ਨਾਰਮਲ ਪਾਣੀ ਨਾਲ ਲੈ ਲਈਏ ਕਿਵੇਂ?
ਕੋਸੇ ਪਾਣੀ ਨਾਲ ਲਓਗੇ ਤਾਂ ਡਬਲ ਫਾਇਦਾ ਕਰੂਗਾ ਜੀ।
ਜੀ ਜੀ।
ਹਾਂਜੀ ਹਾਂਜੀ।
ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰਾ ਨੁਸਖਾ ਫਾਰਮੂਲਾ ਦੇਣ ਵਾਸਤੇ। ਸੋ ਕੁਝ ਕੁ ਲੋਕ ਨੇ ਹਮੇਸ਼ਾ ਦੀ ਤਰ੍ਹਾਂ ਜਿਹੜਾ ਇੱਥੇ ਬੈਠੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕੀ ਕੀ ਦਿੱਕਤਾਂ, ਕੀ ਕੀ ਪਰੇਸ਼ਾਨੀਆਂ ਉਹ ਲੈ ਕੇ ਆਏ ਨੇ ਔਰ ਹੁਣ ਉਹਨਾਂ ਨੂੰ health ਕੇਅਰ ਮੋਗਾ ਦੇ ਨੁਸਖਿਆਂ ਤੋਂ ਬਾਅਦ, ਫਾਰਮੂਲਿਆਂ ਤੋਂ ਬਾਅਦ ਜਿਹੜਾ ਉਹ ਕਿੰਨਾ ਕੁ ਅਸਰ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਤਰਸੇਮ ਸਿੰਘ ਜੀ।
ਅੱਛਾ, ਤੁਸੀਂ ਇੱਥੇ ਕਿਵੇਂ ਤਰਸੇਮ ਜੀ?
ਦਵਾਈ ਲੈਣ ਆਏ ਜੀ, ਟਾਈਫਾਈਡ ਦੀ।
ਕਿਸ ਚੀਜ਼ ਦੀ? ਟਾਈਫਾਈਡ ਦੀ? ਟਾਈਫਾਈਡ ਹੈ ਤੁਹਾਨੂੰ?
ਹਾਂਜੀ,
ਕਿੰਨੇ ਟਾਈਮ ਤੋਂ ਹੈ?
ਦੋ ਕੁ ਮਹੀਨੇ ਹੋ ਗਏ ਜੀ।
ਦੋ ਮਹੀਨੇ ਹੋ ਗਏ ਲਗਾਤਾਰ ਚੜ੍ਹ ਰਿਹਾ।
ਲਗਾਤਾਰ ਬਹੁਤ।
ਅੱਛਾ, ਕੀ ਹੁੰਦਾ ਟਾਈਫਾਈਡ ਨਾਲ ਜਦੋਂ ਟਾਈਫਾਈਡ ਹੁੰਦਾ?
ਲੱਤਾਂ ਲੁੱਤਾਂ ਬਹੁਤ ਦਰਦ ਕਰਦੀਆਂ ਜੀ, ਸਰੀਰ ਜਾਣੀ ਕੰਮ ਨਹੀਂ ਕਰਦਾ ਜੀ, ਭੁੱਖ ਨਹੀਂ ਲੱਗਦੀ, ਸਿਰ ਜਾਣੀ ਕਿ ਦੁਖਦਾ ਰਹਿੰਦਾ ਜੀ, ਬਹੁਤ ਬੁਰਾ ਹਾਲ ਆ ਜੀ।
ਅੱਛਾ ਜੀ, ਹੂੰ, ਅੱਛਾ,
ਤਕਲੀਫ ਜਾਣੀ ਕਾਫੀ ਆਈ ਜੀ।
ਠੀਕ ਹੈ।
ਅਤੇ
ਤੇ ਦੋ ਮਹੀਨੇ ਚ ਕਿਤੋਂ ਹੋਰ ਪਹਿਲੀ ਵਾਰ ਆਏ ਹੋ ਤੁਸੀਂ?
ਪਹਿਲਾਂ ਦਵਾਈ ਲੈਂਦੇ ਰਹੇ ਜੀ ਪਾਸਿਓਂ ਵੀ, ਜਿਵੇਂ ਕੋਈ ਦੱਸਦਾ ਸੀ ਇੱਥੋਂ ਪੁੜੀਆਂ ਲੈ ਲਓ ਜੀ, ਉੱਧਰੋਂ ਦਵਾਈ ਲੈ ਲਓ ਜੀ, ਉਹਨਾਂ ਤੋਂ ਦਵਾਈ ਲੈਂਦੇ ਰਹੇ, ਫਰਕ ਨਹੀਂ ਪਿਆ ਜੀ।
ਅੱਛਾ,
ਫਿਰ ਇੱਥੇ ਆਏ ਜੀ।
ਇੱਥੇ ਪਹਿਲੀ ਵਾਰ ਆਏ ਹੋ?
ਹਾਂਜੀ, ਫਿਰ ਡਾਕਟਰ ਸਾਹਿਬ ਤੋਂ ਦਵਾਈ ਲਗਾਈ ਜੀ ਵੀਹਾਂ ਕੁ ਦਿਨਾਂ ਦੀ।
ਅੱਛਾ, ਪਹਿਲਾਂ ਲੈ ਕੇ ਗਏ ਹੋ?
ਬੂੰਦਾਂ ਵਾਲੀ, ਹਾਂਜੀ।
ਅੱਛਾ, ਕੀ ਫਰਕ ਲੱਗਿਆ?
ਫਿਰ ਉਹਦੇ ਨਾਲ ਫਰਕ ਪੈਣ ਲੱਗ ਗਿਆ ਜੀ। ਸਰੀਰ ਸਹੀ ਹੋਣ ਲੱਗ ਗਿਆ ਜੀ, ਲੱਤਾਂ ਬਾਹਾਂ ਦਰਦ ਹੋਣੋਂ ਹਟ ਗਈਆਂ ਜੀ, ਪੈਰ ਪੂਰ ਦੁਖਦੇ ਸੀ ਹਟ ਗਏ ਜੀ ਦੁਖਣੋਂ, ਭੁੱਖ ਲੱਗਣ ਲੱਗ ਗਈ।
ਅੱਛਾ ਅੱਛਾ,
ਜਿਵੇਂ ਉੱਪਰੋਂ ਸਿਰ ਸੀਗਾ ਆਪਣਾ ਜੀ, ਦਰਦ ਬਹੁਤ ਕਰਦਾ ਸੀ, ਉਹ ਵੀ ਸਹੀ ਹੋ ਗਿਆ ਜੀ ਬਿਲਕੁਲ।
ਹੂੰ ਹੂੰ, ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ।
ਉਹ ਸਰੀਰ ਓਕੇ ਹੋਣ ਲੱਗ ਗਿਆ ਜੀ।
ਸਾਡੇ ਨਾਲ ਇੱਕ ਹੋਰ ਸ਼ਖਸੀਅਤ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਰਹੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਜਸਵਿੰਦਰ ਸਿੰਘ ਜੀ।
ਅੱਛਾ, ਤੁਸੀਂ ਕਿਵੇਂ?
ਮੈਂ ਸ਼ੂਗਰ ਦਾ ਕਰਕੇ ਆਇਆ ਜੀ, ਤੁਹਾਡੀ ਵੀਡੀਓ ਵੇਖ ਕੇ ਆਏ ਜੀ।
ਅੱਛਾ ਅੱਛਾ ਅੱਛਾ, ਪਹਿਲੀ ਵਾਰ ਆਏ ਹੋ?
ਹਾਂਜੀ, ਪਹਿਲੀ ਵਾਰ ਆਏ ਜੀ।
ਅੱਛਾ, ਕਿੰਨੀ ਰਹਿੰਦੀ ਸ਼ੂਗਰ ਬਾਪੂ ਜੀ?
ਸਵਾ ਦੋ ਸੌ, ਢਾਈ ਸੌ ਰਹਿੰਦੀ ਹੈ ਜੀ।
ਸਵਾ ਦੋ ਸੌ, ਢਾਈ ਸੌ। ਕਿੰਨੇ ਟਾਈਮ ਦੀ ਪ੍ਰੋਬਲਮ ਹੈ?
ਹੋ ਗਈ ਜੀ ਪੰਜ ਛੇ ਸਾਲ। ਪਹਿਲਾਂ ਅੰਗਰੇਜ਼ੀ ਦਵਾਈ ਚੱਲਦੀ ਸੀ, ਫਿਰ ਤੁਹਾਡੀ ਵੀਡੀਓ ਵੇਖ ਕੇ ਆਏ ਅੱਜ ਪਹਿਲੀ ਵਾਰ।
ਅੱਛਾ ਜੀ ਜੀ ਜੀ, ਚਲੋ ਪਰਮਾਤਮਾ ਕਰੇ ਤੁਹਾਡੀ ਜਿਸ ਆਸ ਉਮੀਦ ਨਾਲ ਤੁਸੀਂ ਇੱਥੇ ਆਏ ਹੋ ਉਹ ਉਹਦੇ ਵਿੱਚ ਤੁਹਾਨੂੰ ਕਾਮਯਾਬੀ ਮਿਲੇ।
ਹਾਂਜੀ।
ਇੱਕ ਹੋਰ ਸਾਡੇ ਨਾਲ ਸੱਜਣ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਹਾਂਜੀ, ਸਤਿ ਸ੍ਰੀ ਅਕਾਲ ਜੀ। ਪਰਮਿੰਦਰ ਸਿੰਘ ਆ ਜੀ, ਨਕੋਦਰ ਤੋਂ ਆਏ ਹਾਂ।
ਅੱਛਾ, ਕਿੱਥੋਂ ਆਏ ਹੋ ਤੁਸੀਂ? ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ?
ਪ੍ਰੋਬਲਮ ਮੇਰਾ ਨਾ ਕੋਲੇਸਟ੍ਰੋਲ ਵੱਧਦਾ ਆ, ਬੀ ਪੀ ਵੱਧਦਾ ਆ, ਫਿਰ ਦਰਦ ਦਰਦ ਜਿਹਾ ਇੱਥੇ ਹੁੰਦਾ ਸੀ, ਉਹਦੇ ਕਰ ਹਾਂਜੀ, ਉਹਦੇ ਕਰਕੇ ਆਏ ਆ।
ਅੱਛਾ, ਸੂਈਆਂ ਜੇ ਚੁੱਭਦੀਆਂ ਨੇ। ਅੱਛਾ, ਪਹਿਲੀ ਵਾਰ ਆਏ ਹੋ?
ਪਹਿਲੀ ਵਾਰੀ ਆਏ ਆ।
ਅੱਛਾ, ਕੋਲੇਸਟ੍ਰੋਲ ਮਤਲਬ
ਹਾਈ ਆ।
ਅੱਛਾ ਹਾਈ ਹੈਗਾ।
ਹਾਂਜੀ, ਹਾਈ ਆ ਕੋਲੇਸਟ੍ਰੋਲ ਅਤੇ ਉਹਦੇ ਕਰਕੇ ਥੋੜ੍ਹੀ ਪ੍ਰੋਬਲਮ, ਜਿੱਦਾਂ ਹੁਣ ਇੱਥੇ ਪੇਨ ਪੇਨ ਵੀ ਹੁੰਦੀ ਸੀਗੀ ਅਤੇ ਉਹਦੇ ਕਰਕੇ ਫਿਰ ਐਡ ਦੇਖੀ ਸੀ ਤਾਂ ਫਿਰ ਇੱਥੇ ਅਸੀਂ ਆਏ ਹਾਂ ਦਵਾਈ ਲੈਣ ਵਾਸਤੇ।
ਅੱਛਾ, ਹੂੰ ਹੂੰ, ਐਡ ਦੇਖ ਕੇ ਤੁਸੀਂ ਜਿਹੜੀ ਵੀਡੀਓ ਦੇਖ ਕੇ ਆਏ?
ਹਾਂ ਹਾਂਜੀ, ਉਹਦੇ ਕਰਕੇ ਆਏ ਹਾਂ ਦਵਾਈ ਲੈਣ।
ਤੁਹਾਡਾ ਕੀ ਨਾਂ ਹੈ?
ਸਾਗਰ ਸਿੰਘ ਜੀ।
ਅੱਛਾ, ਤੁਸੀਂ ਇਹਨਾਂ ਦੇ ਨਾਲ ਹੀ ਹੋ?
ਮੈਂ ਇਹਨਾਂ ਦੇ ਨਾਲ ਹੈ ਜੀ।
ਅੱਛਾ, ਤੇ
ਫਰੈਂਡ ਨੇ ਪਹਿਲੇ ਪੁਰਾਣੀ ਦੁਬਈ ਦੇ। ਹਾਂਜੀ ਹਾਂਜੀ।
ਅੱਛਾ ਅੱਛਾ, ਜੀ ਜੀ ਜੀ, ਸਤਿ ਸ਼੍ਰੀ ਅਕਾਲ ਬਾਪੂ ਜੀ, ਤੁਹਾਡਾ ਕੀ ਨਾਂ ਹੈ?
ਸਤਿ ਸ੍ਰੀ ਅਕਾਲ ਜੀ। ਬਖਸ਼ੀਸ਼ ਸਿੰਘ ਜੀ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਅਸੀਂ ਕਰਤਾਰਪੁਰ ਦੇ ਲਾਗਿਓਂ ਆਏ ਹਾਂ, ਪੱਤੜ ਖੁਰਦ ਤੋਂ।
ਬੜੀ ਦੂਰੋਂ ਆਏ ਹੋ।
ਉਹ ਤੁਹਾਡੀ ਵੀਡੀਓ ਦੇਖੀ ਸੀ, ਆ ਥੋੜ੍ਹੇ ਦਿਨ ਹੀ ਹੋਏ ਆ ਅਤੇ ਉੱਦਣ ਦੇਖ ਕੇ ਆਏ ਹਾਂ।
ਕੀ ਪ੍ਰੋਬਲਮ ਲੈ ਕੇ ਆਏ ਹੋ?
ਮੈਨੂੰ ਸ਼ੂਗਰ, ਬੀ ਪੀ, ਕੋਲੈਸਟਰੋਲ ਅਤੇ ਹੁਣ ਹਾਰਟ ਦਾ ਵੀ ਥੋੜ੍ਹਾ ਹੋਣ ਲੱਗ ਪਿਆ ਸੀ, ਧੜਕਣ ਬਹੁਤ ਵਧਣ ਲੱਗ ਪਈ ਸੀ ਅਤੇ ਉਹਦਾ ਕਰਕੇ ਆਏ।
ਅੱਛਾ,
ਹੁਣ ਅੱਜ ਪਹਿਲੀ ਵਾਰੀ ਆਏ ਦਵਾ ਲੈਣ ਅਸੀਂ।
ਜੀ ਜੀ ਜੀ, ਪਤਾ ਕਿਵੇਂ ਲੱਗਿਆ ਤੁਹਾਨੂੰ?
ਹਾਂ, ਤੁਹਾਡੀ ਵੀਡੀਓ ਦੇਖੀ ਸੀ ਅਸੀਂ।
ਅੱਛਾ, ਵੀਡੀਓ ਜੀ ਜੀ ਜੀ। ਸੋ ਤੁਸੀਂ ਦੇਖੋ, ਬਹੁਤ ਦੂਰ ਦੂਰ ਤੋਂ ਜਿਹੜੇ ਲੋਕ ਹੈਗੇ ਨੇ ਇੱਥੇ ਪਹੁੰਚੇ ਹੋਏ ਨੇ ਔਰ ਆਪਣੀ ਦੁੱਖ ਤਕਲੀਫ ਲੈ ਕੇ ਇੱਥੇ ਪਹੁੰਚ ਰਹੇ ਨੇ। ਅ, ਇੱਕ ਹੋਰ ਹੈਗੇ ਨੇ ਸਾਡੇ ਨਾਲ ਬਾਪੂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਸਰਬਜੀਤ ਸਿੰਘ ਜੀ।
ਕੀ ਨਾਂ ਹੈ ਤੁਹਾਡਾ? ਅੱਛਾ, ਤੁਸੀਂ ਕਿੱਥੋਂ ਆਏ ਹੋ?
ਮੈਂ ਪੱਟੀ ਤੋਂ ਆਇਆ ਜੀ।
ਪੱਟੀ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਮੈਨੂੰ ਸਾਹ ਦੀ ਪ੍ਰੋਬਲਮ ਹੈ ਜੀ, ਹਾਰਟ ਹਾਰਟ ਦੀ ਪ੍ਰੋਬਲਮ ਆ, ਘਬਰਾਹਟ ਬੜੀ ਹੁੰਦੀ ਆ।
ਪਹਿਲੀ ਵਾਰ ਆਏ ਹੋ?
ਪਹਿਲੀ ਵਾਰ ਆਇਆ ਜੀ।
ਅੱਛਾ
ਇਸ ਦਾ ਸਕੱਤਰ ਸੋਹਣਾ ਦੱਸਿਆ ਮੈਨੂੰ ਵੀ ਡਾਕਟਰ ਬਹੁਤ ਵਧੀਆ ਤੇ ਉੱਥੇ ਦਵਾਈ ਲੈਣ ਚੱਲੀਏ।
ਅੱਛਾ, ਇਹਨਾਂ ਨੂੰ ਕੀ ਹੋਇਆ ਸੀ?
ਮੇਰੇ ਪੜੋਸੀ ਨੇ, ਇਹਨਾਂ ਨੂੰ ਸਾਹ ਦੀ ਪ੍ਰੋਬਲਮ ਸੀ।
ਅੱਛਾ ਸੀ।
ਸੀ ਹਾਂ, ਇਹਨਾਂ ਦੀ ਠੀਕ ਹੋ ਗਈ ਆ।
ਅੱਛਾ, ਪ੍ਰੋਬਲਮ ਠੀਕ ਹੋ ਗਈ।
ਉਹਨਾਂ ਦੀ ਠੀਕ ਹੋ ਗਈ ਆ।
ਅੱਛਾ, ਇਹਨਾਂ ਨੂੰ ਦੇਖ ਕੇ ਫਿਰ ਤੁਸੀਂ ਆਏ ਹੋ?
ਇਹ ਮੈਨੂੰ ਨਾਲ ਲੈ ਕੇ, ਮੇਰੇ ਦੋਸਤ ਨੇ ਜੀ, ਮੈਨੂੰ ਨਾਲ ਲੈ ਕੇ ਆਏ ਆ।
ਅੱਛਾ ਅੱਛਾ ਅੱਛਾ। ਚਲੋ ਅਸੀਂ ਬਾਪੂ ਜੀ ਨਾਲ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਬਾਪੂ ਜੀ ਜਦੋਂ ਪਹਿਲੇ ਦਿਨ ਇੱਥੇ ਆਏ ਸੀ ਤਾਂ ਇਹਨਾਂ ਦੀ ਕੀ ਹਾਲ ਸੀ ਤੇ ਹੁਣ ਅ, ਜਿਨ੍ਹਾਂ ਨੂੰ ਉਹ ਰਿਕਮੈਂਡ ਕਰ ਰਹੇ ਨੇ, ਬਹੁਤ ਸਾਰੇ ਲੋਕ ਹੈਗੇ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਸਕੱਤਰ ਸਿੰਘ ਜੀ।
ਅੱਛਾ ਸਕੱਤਰ ਜੀ, ਅ, ਕੀ ਪ੍ਰੋਬਲਮ ਸੀ ਜਦੋਂ ਤੁਸੀਂ ਪਹਿਲੀ ਵਾਰ ਇੱਥੇ ਆਏ ਸੀ?
ਸਾਹ ਬਹੁਤ ਚੜ੍ਹਦਾ ਸੀ, ਸਾਹ ਚੜ੍ਹਦਾ ਸੀ, ਹਾਰਟ ਦੀ ਪ੍ਰੋਬਲਮ ਬਹੁਤ ਜ਼ਿਆਦਾ ਸੀ।
ਅੱਛਾ ਅੱਛਾ।
ਅਤੇ ਫਿਰ ਮੈਂ ਐਡ ਵੇਖੀ ਅਤੇ ਮੈਂ ਆਇਆ ਅਤੇ ਜਦੋਂ ਵੇਖਿਆ ਅੱਠਾਂ ਦਿਨਾਂ ਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ।
ਅੱਠਾਂ ਦਿਨਾਂ 'ਚ?
ਅੱਠਾਂ ਦਿਨਾਂ 'ਚ ਬਹੁਤ ਵਧੀਆ ਫਰਕ ਪਿਆ।
ਠੀਕ ਠੀਕ ਲਾ ਲਓ ਬਾਪੂ ਜੀ, ਅੱਠ ਦਿਨ ਇਹ ਤਾਂ ਨਹੀਂ ਹੈਗਾ ਵੀ ਆਪਾਂ ਅ, ਡਾਕਟਰ ਸਾਹਿਬ ਦੇ ਕੋਲ ਬੈਠੇ ਆ ਕੋਈ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ, ਬਿਲਕੁਲ ਸਹੀ, ਇਹ ਝੂਠ ਵਾਲੀ ਗੱਲ ਹੀ ਕੋਈ ਨਹੀਂ।
ਅੱਛਾ ਅੱਛਾ, ਨਹੀਂ ਅੱਠ ਦਿਨਾਂ 'ਚ ਕਿਵੇਂ ਫਰਕ ਪਿਆ?
ਉਹ ਅੱਠਾਂ ਦਿਨਾਂ 'ਚ ਮੈਂ ਫਰਕ ਪਿਆ, ਪੌੜੀਆਂ ਚੜ੍ਹ ਜਾਂਦਾ, ਸਾਹ ਨਹੀਂ ਚੜ੍ਹਦਾ, ਫਿਰ ਤੁਰੇ ਫਿਰਦੇ ਹਾਂ, ਕੋਈ ਬਿਲਕੁਲ ਸਾਹ ਨਹੀਂ ਚੜ੍ਹਦਾ। ਅਤੇ ਹੁਣ ਮੈਨੂੰ ਅੱਜ ਵੀਹ ਦਿਨ ਹੋ ਗਏ ਆ, ਬਿਲਕੁਲ ਸਹੀ ਹੈ ਜੀ।
ਅੱਛਾ,
ਨਾ ਦਵਾਈ ਖਾਵਾਂ ਤਾਂ ਵੀ ਸਹੀ ਆ, ਪਰ ਦਵਾਈ ਦਵਾਈ ਖਾਵਾਂ ਦਵਾਈ ਖਾਵਾਂਗੇ।
ਨਾ ਦਵਾਈ ਤਾਂ ਤੁਸੀਂ ਜ਼ਰੂਰ ਖਾਇਓ, ਪੂਰੀ ਜ਼ਰੂਰ ਕਰਿਓ।
ਹਾਂ।
ਅੱਛਾ, ਤੇ ਜਦੋਂ ਥੋ- ਤੁਸੀਂ ਇੱਥੇ ਆਏ, ਤੁਸੀਂ ਕਹਿੰਦੇ ਤੁਹਾਨੂੰ ਸਾਹ ਬੜਾ ਚੜ੍ਹਦਾ ਸੀ, ਨਾ ਪੌੜੀਆਂ ਚੜ੍ਹੀ ਜਾਂਦੀ ਸੀ ਨਾ ਉਤਰੀ ਜਾਂਦੀ ਸੀ, ਹੁਣ ਪੌੜੀਆਂ ਚੜ੍ਹ ਵੀ ਜਾਂਦੇ ਹੋ ਤੇ ਉਹ ਚੌ- ਅੱਛਾ, ਡਾਕਟਰਾਂ ਨੂੰ ਦਿਖਾਇਆ ਸੀ ਕਿਸੇ ਹੋਰ ਨੂੰ?
ਹਾਂਜੀ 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 ਹਾਂਜੀ, ਕੋਈ ਪ੍ਰੋਬਲਮ ਨਹੀਂ। ਉਹ ਪਹਿਲਾਂ ਬੜੀ ਦਵਾਈ ਲਈ ਹੈ ਜੀ, ਪਹਿਲਾਂ ਇੰਗਲਿਸ਼ ਇੰਗਲਿਸ਼ ਦਵਾਈ ਬਹੁਤ ਲਈ ਹੈ।
ਅੱਛਾ, ਕਿੰਨੇ ਟਾਈਮ ਦੀ ਪ੍ਰੋਬਲਮ ਸੀ ਬਾਪੂ ਜੀ?
ਹਾਂ, ਬਹੁਤ। ਇਹ ਦੋ ਕੁ ਸਾਲ ਦੀ।
ਦੋ ਸਾਲ ਤੋਂ ਜਿਹੜਾ ਸਾਹ ਚੜ੍ਹਨ ਲੱਗਿਆ ਸੀ ਤੁਹਾਨੂੰ।
ਹਾਂਜੀ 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 ਸਹੀ।
ਅੱਛਾ, ਫਿਰ ਡਾਕਟਰ ਕੀ ਕਹਿੰਦੇ ਸੀ ਤੁਹਾਨੂੰ?
ਡਾਕਟਰ ਨੇ ਦਵਾਈ ਦੇ ਦਿੰਦੇ, ਖਾ ਲਈ ਦੀ, ਹਟਦਾ ਨਹੀਂ ਹੈਗਾ, ਫਿਰ ਅਮਲ ਵਾਂਗੂ ਅਮਲ ਹੋ ਗਿਆ। ਪਰੇਸ਼ਾਨੀ ਬਹੁਤ ਜ਼ਿਆਦਾ, ਜ਼ਿਆਦਾ ਪਰੇਸ਼ਾਨੀ।
ਹੂੰ ਹੂੰ ਹੂੰ। ਅੱਛਾ, ਤੇ ਉਹ ਤਾਂ ਕਹਿੰਦੇ ਸੀ ਵੀ ਕੋਈ ਨਹੀਂ, ਹੁਣ ਤੁਸੀਂ ਆਪਰੇਸ਼ਨ ਆਪਰੇਸ਼ਨ ਕਰਾ ਲਓ, ਕਿਸੇ ਨੇ ਨਹੀਂ ਤੁਹਾਡਾ ਆਪਰੇਸ਼ਨ ਕਹਿੰਦੇ ਸੀ?
ਹੂੰ। ਆਪਰੇਸ਼ਨ ਆਂਦੇ ਸੀਗੇ ਮੇਰੇ ਵਾਲ ਬੰਦ ਸੀ ਤੇ ਆਂਦੇ ਵਾਲ ਤਾਂ ਨਵਾਂ ਪਾ ਦਿੰਦੇ, ਛੇ ਸੱਤ ਲੱਖ ਰੁਪਏ ਲੱਗੂਗਾ।
ਅੱਛਾ, ਕਿੰਨਾ?
ਛੇ ਸੱਤ ਲੱਖ ਰੁਪਇਆ ਕਹਿੰਦੇ ਲੱਗੇਗਾ।
ਅੱਛਾ, ਮਤਲਬ ਕਹਿੰਦੇ ਸੀ ਵੀ ਵਾਲਵ ਬੰਦ ਹੋ ਗਿਆ।
ਤੇ ਮੁੜ ਕੇ ਇਹ ਹਾਂ, ਫਿਰ ਇਹ ਕਹਿੰਦੇ ਅਸੀਂ ਨਹੀਂ ਪਾਉਣਾ। ਤੇ ਅਸੀਂ ਫਿਰ ਦਵਾਈ jalandhar ਖਾਧੀ, ਡਾਕਟਰ ਉਹਦੇ ਕੋਲ ਖਾਧੀ, ਉਹ ਉਹਦੇ ਨਾਲ ਰੋਕਣਾ।
ਅੱਛਾ ਅੱਛਾ
ਫਿਰ ਇੱਥੇ ਆਏ ਤੇ ਇੱਥੋਂ ਫਰਕ ਪਿਆ ਅੱਠਾਂ ਦਿਨਾਂ 'ਚ। ਤੇ ਮੁੜ ਕੇ ਸਹੀਜੇ ਸਹੀਜੇ ਫਿਰ ਹੁਣ ਫਿਰ ਇਹਨੂੰ ਸਿੰਘ ਨੂੰ ਨਾਲ ਲੈ ਗਿਆ ਮੈਂ ਨਾਲ।
ਅੱਛਾ ਅੱਛਾ। ਜੀ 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 ਜੀ।
ਹਾਂ, ਫਿਰ ਫਿਰ ਹਾਂ ਹਾਂਜੀ,
ਅੱਛਾ, ਤੇ ਬਾਪੂ ਜੀ ਫਿਰ ਹੁਣ ਤੇ ਪਹਿਲਾਂ ਦੀ ਲਾਈਫ 'ਚ ਕਿੰਨਾ ਕੁ ਫਰਕ ਆਇਆ?
ਫਰਕ ਆ, ਫਰਕ ਆ, ਬਹੁਤ ਬਹੁਤ ਫਰਕ ਆ। ਹੁਣ ਸਾਹ ਜਾਨ ਸੌਖੀ ਆ, ਅੱਗੇ ਤੁਰਿਆ ਨਹੀਂ ਜਾਂਦਾ।
ਅੱਛਾ, ਮਤਲਬ ਜਿੰਨਾ ਟਾਈਮ ਤੁਸੀਂ ਬੋਲਦੇ ਹੋ, ਬੋਲਦੇ ਬੋਲਦੇ ਵੀ ਸਾਹ ਚੜ ਜਾਂਦਾ ਸੀ?
ਨਹੀਂ, ਇੰਨਾ ਨਹੀਂ ਜਾਂਦਾ, ਵੈਸੇ ਚੜ੍ਹਦਾ ਸੀਗਾ, ਤੁਰਿਆ ਚੜ੍ਹਦਾ ਸੀਗਾ, ਮਾੜਾ ਜਿਹਾ ਕਾਹਲੀ ਤੁਰਿਆ ਫਿਰ ਚੜ੍ਹਦਾ ਸੀਗਾ, ਕੰਮ ਨਿਊ ਕੋਈ ਚੀਜ਼ ਫੜੀ ਤਾਂ ਚੜ੍ਹ ਜਾਂਦਾ ਇਸ ਤਰ੍ਹਾਂ।
ਤੁਰੇ ਚੜ੍ਹਦਾ। ਜੀ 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 ਜੀ। ਸੋ ਤੁਸੀਂ ਦੇਖੋ, ਇਹਨਾਂ ਬਾਪੂ ਜੀ ਨੂੰ ਕਹਿਤਾ ਸੀ ਕਿ ਤੁਹਾਡੇ ਵਾਲਵ ਬੰਦ ਨੇ ਤੇ ਉਸ ਤੋਂ ਬਾਅਦ ਸੱਤ ਅੱਠ ਲੱਖ ਰੁਪਏ ਦਾ ਇਹਨਾਂ ਨੂੰ ਜਿਹੜਾ ਆਪਰੇਸ਼ਨ ਦੱਸਿਆ ਸੀ ਜਿਹੜਾ ਲੱਗਿਆ, ਪਰ ਬਾਪੂ ਜੀ ਨੇ ਜਦੋਂ ਕੁਦਰਤ ਦਾ ਸਹਾਰਾ ਲਿਆ ਤਾਂ ਤੁਸੀਂ ਬਾਪੂ ਜੀ ਦੀ ਖੁਦ ਜ਼ੁਬਾਨੀ ਸੁਣੋ। ਬਾਪੂ ਜੀ, ਜਿਹੜੇ ਲੋਕ ਇੱਧਰ ਉੱਧਰ ਤੁਰੇ ਫਿਰਦੇ ਨੇ ਉਹਨਾਂ ਨੂੰ ਕੀ ਕਹੋਗੇ ਤੁਹਾਡੇ ਵਾਂਗੂ?
ਮੈਂ ਕਹਿੰਦਾ ਇੱਥੇ ਆਉਣ ਜੀ, ਇੱਥੇ ਆਉਣ, ਇੱਥੇ ਆਉਣ, ਦਵਾਈ ਲੈਣ।
ਹੂੰ।
ਡਾਕਟਰ ਰੱਬ ਵਰਗੇ ਡਾਕਟਰ ਆ, ਬਹੁਤ ਵਧੀਆ ਡਾਕਟਰ ਆ, ਬੋਲ ਬਾਲਾ ਬਹੁਤ ਚੰਗਾ ਵਾ, ਅੱਧੇ ਨੂੰ ਰਾਜੀ ਕਰ ਦਿੰਦੇ ਗੱਲਬਾਤ ਕਰਕੇ ਹੀ।
ਅੱਛਾ ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਅੱਛਾ, ਕਿੰਨੀ ਕੁ ਬਾਪੂ ਜੀ ਤਕਲੀਫ ਕਿੰਨੀ ਕੁ ਸੀ? ਤੁਹਾਡਾ ਤਾਂ ਹੁਣ ਦੋਸਤ ਨੇ ਮੈਨੂੰ, ਤੁਹਾਡੇ ਤਾਂ ਦੋਸਤ ਨੇ, ਤਕਲੀਫ ਕਿੰਨੀ ਕੁ ਸੀ ਇਹਨਾਂ ਨੂੰ?
ਕਾਫੀ ਤਕਲੀਫ ਸੀਗੀ ਜੀ, ਕਾਫੀ।
ਅੱਛਾ
ਮੈਂ ਫਿਰ ਇਹਨੂੰ ਦੱਸਿਆ, ਆਂਦਾ ਵੀ ਤੂੰ ਹੋਰ ਨਾ ਲੈ ਦਵਾਈ, ਮੈਂ ਆਪ ਵੇਖ ਵੇਖ ਕਰਵਾਇਆ ਸਾਹਿਬ ਕੋਲੋਂ ਅੰਮ੍ਰਿਤਸਰੋਂ, ਪਰ ਨਹੀਂ ਸੂਤ ਨਹੀਂ ਬੈਠਾ ਜੀ।
ਅੱਛਾ ਜੀ।
ਮੈਂ ਬਹੁਤ ਪਰੇਸ਼ਾਨ, ਹੁਣ ਹੀ ਪਰੇਸ਼ਾਨ ਬੈਠਾ।
ਨਹੀਂ, ਪਹਿਲਾਂ ਇਹਨਾਂ ਦੀ ਹਾਲਤ ਕਿਵੇਂ ਸੀ, ਫਿਰ ਤੁਹਾਨੂੰ ਕਿਵੇਂ ਯਕੀਨ ਹੋਇਆ, ਤੁਸੀਂ ਕਿਵੇਂ ਆਏ? ਕਿਸੇ ਦੇ ਨਾਲ ਤੁਰਨਾ ਕਿਹੜਾ ਅੱਜ ਕੱਲ੍ਹ ਸੌਖਾ ਹੈ।
ਇਹਨਾਂ ਦੀ ਹਾਲਤ ਬਹੁਤ ਮਾੜੀ ਸੀ ਜੀ।
ਅੱਛਾ
ਇਹ ਜਦੋਂ ਆਇਆ ਮੈਨੂੰ ਫਰਕ ਪੈ ਗਿਆ ਸਰ, ਮੈਂ ਤੂੰ ਵੀ ਚੱਲ ਮੇਰੇ ਨਾਲ।
ਅੱਛਾ।
ਮੈਂ ਇਹਨਾਂ ਦੇ ਕਰਕੇ ਫਿਰ
ਇਸ ਤੋਂ ਪਹਿਲਾਂ ਕੀ ਤੁਸੀਂ ਕੀ ਦੇਖਦੇ ਸੀ ਤੁਰਦੇ ਫਿਰਦੇ ਆਮ ਰੂਟੀਨ?
ਤੁਰਦੇ ਕੋ ਉੱਠਿਆ ਨਹੀਂ ਜਾਂਦਾ, ਤੁਰਿਆ ਨਹੀਂ ਜਾਂਦਾ, ਬੜੀ ਮੰਦੀ ਹਾਲਤ ਸੀ ਇਹਦੀ।
ਅੱਛਾ, ਮਤਲਬ ਉੱਠੇ ਨਹੀਂ।
ਹਾਂ, ਕੋਈ ਨਾ ਮੈਂ ਬਣ ਸਕਦਾ ਇਹਨਾਂ ਕੋਲ ਪੱਠੇ, ਹੁਣ ਸਾਰੇ ਕੰਮ ਕਰ ਲੈਂਦਾ।
ਬਾਪੂ ਜੀ ਪੱਠੇ ਵੀ ਵੱਢਦੇ ਹੁਣ?
ਹਾਂਜੀ ਹਾਂਜੀ, ਵੜ ਲਈਦੇ ਆ,
ਇੰਨਾ ਰਿਸਕ ਵੀਹ ਦਿਨਾਂ 'ਚ?
ਵੜ ਲਈ, ਵੜ ਲਈਦੇ ਆ।
ਦਵਾ ਦਵਾਈ ਹੁੰਦੀ ਆ, ਦਵਾ ਦਵਾ- ਜੇ ਡਾਕਟਰ ਮਿਲ ਜਾਏ ਸਭ ਕੁਝ ਰੱਬ ਵਰਗਾ ਹੁੰਦਾ ਡਾਕਟਰ।
ਓਕੇ, ਮਤਲਬ ਹੁਣ ਤੁਹਾਡੇ ਸਾਹਮਣੇ ਹੁਣ ਤੁਸੀਂ ਵੀ ਚਾਹੁੰਦੇ ਵੀ ਤੁਸੀਂ ਵੀ ਪੱਠੇ ਵੱਢਣੇ ਸ਼ੁਰੂ ਕਰ ਦਿਓ।
ਅਬ ਚਲੋ ਪੱਠੇ ਨਾ ਵੱਢੇ, ਆਪਦਾ ਸਿਹਤ ਸਹੀ ਰਵੇ। ਡਾਕਟਰ ਬੜੇ ਚੰਗੇ ਲੱਗੇ ਜੀ ਆਪਾਂ ਨੂੰ, ਬੜੇ ਚੰਗੇ ਲੱਗੇ ਡਾਕਟਰ।
ਜੀ ਜੀ
ਆਹ ਚਲੋ ਉਹ ਤਾਂ ਦਵਾਈ ਅੱਗੇ ਮਹਾਰਾਜ ਦਾ ਜੋ ਭਾਣਾ ਹੋਣਾ ਵਾ, ਪਰ ਦੋ- ਡਾਕਟਰ ਸਾਹਿਬ ਬਹੁਤ ਚੰਗੇ ਲੱਗੇ ਆ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਅੱਛਾ, ਇਹ ਦੱਸੋ ਵੀ ਜਿਵੇਂ ਬਾਪੂ ਜੀ ਇੱਥੇ ਆ ਕੇ ਠੀਕ ਹੋਏ ਨੇ, ਲੋਕਾਂ ਨੂੰ ਤੁਸੀਂ ਕੀ ਕਹੋਗੇ?
ਇਹਦੇ ਲੋਕਾਂ ਨੂੰ ਆਖਿਆ ਇੱਥੇ ਆਓ ਤੇ ਤੁਸੀਂ ਦਵਾਈ ਲਓ, ਆਰਾਮ ਬਿਲਕੁਲ ਪਾਓ ਇੱਥੋਂ ਆ ਕੇ, ਤੰਦ ਤੰਦਰੁਸਤ ਹੋ, ਆਰਾਮ ਪਾਓ ਆ ਕੇ।
ਆਰਾਮ। ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਇਸ ਵੇਲੇ ਦਿਖਾਈਆਂ ਨੇ, ਤਜਰਬੇ ਨੇ ਲੋਕਾਂ ਦੇ ਤੁਹਾਡੇ ਨਾਲ ਅਸੀਂ ਸਾਂਝੇ ਕੀਤੇ ਨੇ ਔਰ ਅ, ਉਮੀਦ ਕਰਦਾ ਕਿ ਜਿਹੜਾ ਅ, ਨੁਸਖਾ, ਜਿਹੜਾ ਫਾਰਮੂਲਾ ਅਸੀਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕੀਤਾ ਹੈ, ਉਹ ਨੁਸਖੇ ਨੂੰ, ਫਾਰਮੂਲੇ ਨੂੰ ਅਜ਼ਮਾਉਣ ਤੋਂ ਬਾਅਦ ਇੱਕ ਵਾਰ ਸੰਬੰਧਿਤ ਡਾਕਟਰ ਨਾਲ ਤੁਸੀਂ ਸਲਾਹ ਜ਼ਰੂਰ ਕਰੋਗੇ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੀਓ ਹੈ ਕਿ ਇਹ ਨੁਸਖਾ, ਇਹ ਫਾਰਮੂਲਾ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਟਾਈਫਾਈਡ ਦੀ ਦਿੱਕਤ ਹੈ। ਟਾਈਫਾਈਡ ਨਾਲ ਭਿੜਦਿਆਂ ਭਿੜਦਿਆਂ ਉਹਨਾਂ ਦੀਆਂ ਜ਼ਿੰਦਗੀਆਂ ਲੰਘ ਗਈਆਂ ਨੇ। ਕਿਸੇ ਨੂੰ ਦਸ ਸਾਲ ਹੋ ਗਏ, ਕਿਸੇ ਨੂੰ ਪੰਜ ਸਾਲ ਹੋ ਗਏ। ਕੋਈ ਕਹਿੰਦਾ ਵੀ ਸਾਡਾ ਬੁਖਾਰ ਤਾਂ ਕਦੇ ਟੁੱਟਿਆ ਹੀ ਨਹੀਂ, ਮਤਲਬ ਇੰਨੇ ਜ਼ਿਆਦਾ ਦੁਖੀ ਨੇ। ਸੋ ਉਮੀਦ ਕਰਦਾ ਕਿ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਜੇਕਰ ਤੁਹਾਡੇ ਆਉਂਦਾ ਤਾਂ ਅਸੀਂ ਨੰਬਰ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਡਾਕਟਰ ਸਾਹਿਬ ਨਾਲ ਸੰਪਰਕ ਹੈ ਜਿਹੜਾ ਉਹ ਕਰ ਸਕਦੇ ਹੋ, ਆਪਣੀ ਦਿੱਕਤ, ਆਪਣੀ ਪਰੇਸ਼ਾਨੀ ਇਹਨਾਂ ਨਾਲ ਸਾਂਝੀ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।